ਨਿਊਜ਼ੀਲੈਂਡ ਦੇ ਸ਼ਹਿਰ ਹੇਸਟਿੰਗ ਵਿਖੇ ਬਹੁਤ ਵੱਡੇ ਵੱਡੇ ਫਨਕਾਰਾਂ ਦੇ ਪ੍ਰੋਗਰਾਮ ਹੋ ਰਹੇ ਆ ਅਤੇ ਉਹਨਾਂ ਵਿੱਚੋਂ ਇੱਕ ਵੱਡਾ ਫਨਕਾਰ ਨਿਰਵੈਰ ਪੰਨੂ, ਜਿਹੜਾ ਤਕਰੀਬਨ ਸਾਰੀ ਦੁਨੀਆ ਦੇ ਵਿੱਚ ਆਪਣੇ ਗੀਤਾਂ ਕਰਕੇ ਛਾਇਆ, ਬਹੁਤ ਸੋਹਣੇ ਗੀਤ ਉਹਦੇ ਸਾਰੇ ਚੜ੍ਹਦੇ ਚੜ੍ਹਾਉਂਦੇ ਆ ਰਹੇ ਆ ਅਤੇ ਉਹਦਾ ਪ੍ਰੋਗਰਾਮ ਹੇਸਟਿੰਗ ਵਿਖੇ ਰੱਖਿਆ ਗਿਆ ਆ ਅਤੇ ਹੇਸਟਿੰਗ ਦੀ ਟੀਮ ਸਾਰੀ ਉਹਦੇ ਪ੍ਰੋਗਰਾਮ ਨੂੰ ਲੈ ਕੇ ਪੱਬਾਂ ਭਾਰ ਆ, ਪੂਰੇ ਉਤਸ਼ਾਹ ਵਿੱਚ ਆ ਅਤੇ ਉਹਦੀਆਂ ਤਿਆਰੀਆਂ ਦਾ ਆਪਾਂ ਜਾਇਜ਼ਾ ਲੈਣ ਵਾਸਤੇ ਅੱਜ ਉਹਨਾਂ ਦੇ ਪ੍ਰਬੰਧਕਾਂ ਨਾਲ, ਉਹਨਾਂ ਦੇ ਪ੍ਰਮੋਟਰਾਂ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਰਵਿੰਦਰ ਸਿੰਘ ਭੱਟੀ ਜੀ ਨਾਲ ਗੱਲ ਕਰਾਵਾਂਗਾ ਕਿ ਲੋਕਾਂ ਦਾ ਉਤਸ਼ਾਹ ਦੇਖ ਕੇ ਤੁਹਾਨੂੰ ਕੀ ਮਹਿਸੂਸ ਹੋ ਰਿਹਾ, ਕਿ ਕੀ ਮਹਿਸੂਸ ਕਰ ਰਹੇ ਕਿ ਇਹ ਪ੍ਰੋਗਰਾਮ ਕਿੱਥੇ ਤੱਕ ਪਹੁੰਚੇਗਾ?
ਸਭ ਤੋਂ ਪਹਿਲਾਂ ਤਾਂ ਰੇਡੀਓ ਸਪਾਈਸ ਸੁਣਨ ਵਾਲੀ ਸਾਰੀ ਪਬਲਿਕ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ ਰਿਹਾ, ਕਿਉਂਕਿ ਆਪਣੀ ਅੱਸੀ ਪਰਸੈਂਟ ਆਲਮੋਸਟ ਸੋਲਡ ਆਊਟ ਹੋ ਗਈਆਂ।
ਅੱਸੀ ਪਰਸੈਂਟ?
ਹਾਂਜੀ ਹਾਂਜੀ।
ਫਿਰ ਤਾਂ ਕੁਛ ਸੀਟਾਂ ਰਹਿ ਗਈਆਂ।
ਹਾਂਜੀ ਬਿਲਕੁਲ, ਥੋੜ੍ਹੀਆਂ ਰਹਿ ਗਈਆਂ, ਉਹਨਾਂ 'ਚ ਵੀ ਕਾਫੀ ਲੋਕਾਂ ਦੀ ਇਨਕੁਆਇਰੀ ਆ ਰਹੀ ਹੈ ਇਸ ਵੇਲੇ। ਫਿਰ ਆਲਮੋਸਟ ਮੈਨੂੰ ਲੱਗਦਾ ਵੀ ਭਰ ਜਾਣਾ ਆਪਣਾ ਇਹ ਸ਼ੋਅ ਤੋਂ ਪਹਿਲਾਂ ਪਹਿਲਾਂ ਹੀ। ਹਾਂਜੀ।
ਠੀਕ ਹੈ, ਇਹਦਾ ਮਤਲਬ ਆਪਾਂ ਇੱਥੇ ਦੀ ਆਡੀਅੰਸ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਜ਼ਿਆਦਾ ਉਹਦੇ ਸ਼ੌਕੀਨ ਆ ਉਹ ਜ਼ਰੂਰ ਟਿਕਟਾਂ ਲੈ ਲੈਣ, ਬਾਅਦ ਵਿੱਚ ਉਦਾਸ ਹੋਣ ਦੇ ਬਜਾਏ।
ਹਾਂਜੀ ਹਾਂਜੀ, ਅਸੀਂ ਇਹੀ ਚਾਹੁੰਦੇ ਹਾਂ ਵੀ ਇਹ ਨਾ ਹੋਵੇ ਬਾਅਦ ਵਿੱਚ ਸਾਰੇ ਹੀ ਕਹਿਣ ਵੀ ਯਾਰ ਅਸੀਂ ਮਿਸ ਕਰ ਗਏ ਹਾਂ ਜਾਂ ਕੁਛ ਵੀ ਆ। ਅਸੀਂ ਚਾਹੁੰਦੇ ਹਾਂ ਵੀ ਆਪਣੀਆਂ ਜਿਹੜੀਆਂ ਟਿਕਟਾਂ ਤੁਸੀਂ ਹੁਣੇ ਸੋਰਟਡ ਕਰ ਲਓ, ਅਤੇ ਬਾਕੀ ਅਸੀਂ ਜਿਨ੍ਹਾਂ ਨੇ ਟਿਕਟਾਂ ਲੈ ਲਈਆਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਫਿਰ ਵੀ ਕਾਫੀ ਵੱਡਾ ਪ੍ਰੋਗਰਾਮ ਆ ਜਿਹਦੇ ਵਿੱਚ ਲੋਕਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਅਤੇ ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਅਤੇ ਪ੍ਰੋਗਰਾਮ ਤੁਸੀਂ ਕਿੰਨੇ ਕੁ ਵਜੇ ਸ਼ੁਰੂ ਕਰ ਦੋਗੇ?
ਪ੍ਰੋਗਰਾਮ ਤਕਰੀਬਨ ਸਾਢੇ ਛੇ ਵਜੇ ਸ਼ੁਰੂ ਹੋ ਜਾਣਾ। ਹਾਂਜੀ, ਅਤੇ ਅਸੀਂ ਚਾਹੁੰਦੇ ਵੀ ਸਾਰੇ ਜਾਣੇ ਸਾਢੇ ਛੇ ਵਜੇ ਪਹੁੰਚਣ ਉੱਥੇ। ਹਾਂਜੀ।
ਅਤੇ ਸਥਾਨ ਕਿਹੜਾ ਰਹੇਗਾ ਜੀ?
ਓਪਰਾ ਹਾਊਸ ਆਲਮੋਸਟ ਸਾਰੇ ਆਪਣੇ ਪੰਜਾਬੀ ਜਾਣਦੇ ਹੀ ਆ, ਪੰਜਾਬੀਆਂ ਦੇ ਕਾਫੀ ਉੱਥੇ ਫੰਕਸ਼ਨ ਹੁੰਦੇ ਆ ਅਤੇ ਆਪਣੇ ਗੁਰਦੁਆਰਾ ਸਾਹਿਬ ਦੇ ਨੈਕਸਟ ਡੋਰ ਹੀ ਆ ਓਪਰਾ ਹਾਊਸ, ਜਿੱਥੇ ਇਹ ਆਪਣਾ ਈਵੈਂਟ ਹੋਣ ਜਾ ਰਿਹਾ। ਹਾਂਜੀ।
ਠੀਕ ਹੈ, ਅਤੇ ਸੁਣਿਆ ਕੁਛ ਬਜ਼ੁਰਗਾਂ ਵਾਸਤੇ ਵੀ ਤੁਸੀਂ ਚਾਹੁੰਦੇ ਕਿ ਬਜ਼ੁਰਗਾਂ ਦੀ ਰਿਸਪੈਕਟ ਰਿਸਪੈਕਟ ਵਾਸਤੇ ਕੁਛ ਚਾਹੁੰਦੇ ਆ ਵੀ ਉਹਨਾਂ ਉਹ ਵੀ ਪਹੁੰਚਣ, ਉਹਦੇ ਬਾਰੇ ਕੀ ਵਿਚਾਰ ਕਰ ਰਹੇ ਆ?
ਉਹ ਅਸੀਂ ਹੁਣੇ ਬੈਠੇ ਬੈਠੇ, ਜਿੱਦਾਂ ਸਾਡੀ ਟੀਮ ਆਪਣੇ ਨਾਗਰਾ ਭਾਜੀ ਹੋਣੀ ਆ, ਟੀਨੂ ਸਾਹਿਬ, ਅਸੀਂ ਬੈਠੇ ਬੈਠੇ ਇਹੀ ਸੋਚਿਆ ਵੀ ਚਲੋ ਜੇ ਅਸੀਂ ਆਪਣੇ ਸਾਰੇ ਹੇਸਟਿੰਗ ਵਾਲੇ ਇੰਨਾ ਵਧੀਆ ਰਿਸਪੌਂਸ ਦੇ ਰਹੇ ਆ ਅਤੇ ਅਸੀਂ ਵੀ ਆਪਣੀ ਟੀਮ ਵੱਲੋਂ ਵੀ ਸਾਰੇ ਜਾਣੇ ਉਹਨਾਂ ਲਈ ਕੁਛ ਕਰੀਏ। ਅਤੇ ਅਸੀਂ ਸੋਚਦੇ ਵੀ ਜਿਹੜੇ ਸਿਕਸਟੀ ਫਾਈਵ ਤੋਂ ਉੱਪਰ ਵਾ ਉਹ ਆ ਕੇ ਇੱਥੇ ਆਪਣੇ ਐਮ ਪੀ ਫੂਡ 'ਤੇ ਇਹਨਾਂ ਨਾਲ ਕੰਟੈਕਟ ਕਰਨ ਅਤੇ ਇਹ ਉਹਨਾਂ ਨੂੰ ਆਪਣੀਆਂ ਫਰੀ ਟਿਕਟਾਂ ਵੀ ਕੁਛ ਅਸੀਂ ਪ੍ਰੋਵਾਈਡ ਕਰ ਦਿੰਦੇ ਹਾਂ ਇਸ ਸ਼ੋਅ ਵਾਸਤੇ।
ਅੱਛਾ, ਜਿਹੜੇ ਪੈਨਸ਼ਨਰ ਆ ਉਹਨਾਂ ਨੂੰ ਫ੍ਰੀ ਟਿਕਟ ਤੁਸੀਂ ਕਰ ਰਹੇ ਆ ਅਤੇ ਉਹ ਫ੍ਰੀ ਟਿਕਟ ਲੈਣ ਕਿੱਥੋਂ?
ਉਹ ਇੱਥੇ ਆ ਕੇ ਆਪਣੇ ਇਹਨਾਂ ਨਾਲ ਨਾਗਰਾ ਭਾਜੀ ਉਹਨਾਂ ਨਾਲ ਸੰਪਰਕ ਕਰ ਲੈਣ ਅਤੇ ਇਹਨਾਂ ਨੂੰ ਆਪਣਾ ਨਾਂ ਦੇ ਦੇਣ ਅਤੇ ਇਹਨਾਂ ਨੂੰ ਟਿਕਟ ਇੱਥੋਂ ਦੇ ਦੂਗੇ, ਕਿਉਂਕਿ ਉਹ ਟਿਕਟ ਇੱਥੋਂ ਹੀ ਮਿਲਣੀ ਆ। ਉਹ ਫਿਰ ਟਿਕਟ ਆਪਾਂ ਉੱਥੇ ਨਹੀਂ ਪ੍ਰੋਵਾਈਡ ਕਰ ਸਕਦੇ ਆਪਣੇ ਜਾ ਕੇ ਉੱਥੇ ਓਪਰਾ ਹਾਊਸ ਦੇ ਵਿੱਚ, ਹਾਂਜੀ, ਉਹ ਇੱਥੇ ਆ ਕੇ ਆਪਣੇ ਐਮਪੀ ਫੂਡ ਤੋਂ ਲੈ ਸਕਦੇ ਆ।
ਸੈਂਟਰ ਤੋਂ, ਠੀਕ ਹੈ।
ਹਾਂਜੀ।
ਠੀਕ ਹੈ। ਨਾਗਰਾ ਸਾਹਿਬ, ਤੁਸੀਂ ਡੱਬਾ ਵੀ ਰੱਖਿਆ ਹੈ, ਇਹਦੀ ਕਹਾਣੀ ਕੀ ਆ, ਜਰਾ ਦੱਸਿਓ ਜਰਾ।
ਅਮ ਹਾਂਜੀ, ਸਾਰਿਆਂ ਨੂੰ, ਹੌਕਸ ਬੇ ਦੇ ਪੰਜਾਬੀਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆ ਲੈ ਲਓ।
ਅੱਛਾ ਜੀ, ਇਹ ਡੱਬਾ ਜਿਹੜਾ ਹੈ ਜੀ, ਇਹ ਜਿਹੜਾ ਵੀ ਕੋਈ ਇੱਥੇ ਆਣ ਕੇ ਸ਼ੋਪਿੰਗ ਕਰਦਾ ਤੇ ਉਹਨਾਂ ਨੂੰ ਅਸੀਂ ਫ੍ਰੀ ਟਿਕਟ ਦੇ ਰਹੇ ਹਾਂ ਇਸ ਬੁੱਧਵਾਰ ਨੂੰ ਸੱਤ ਵਜੇ, ਤੇ ਉਹ ਜੋ ਵੀ ਇਹ ਸ਼ੋਪਿੰਗ ਕਰੇਗਾ ਉਹਦੀ ਟਿਕਟ ਇਹਦੇ ਵਿੱਚ ਨਾਂ ਲਿਖ ਕੇ ਪਾ ਦਈਦੀ ਆ।
ਠੀਕ ਹੈ। ਆ ਮਾੜਾ ਕੰਨ। ਅੱਛਾ। ਅੱ- ਠੀਕ ਹੈ।
ਤੇ ਉਹ ਅਸੀਂ ਪੰਜ ਟਿਕਟਾਂ ਜਿਹੜੀਆਂ ਫ੍ਰੀ ਦੇ ਰਹੇ ਹਾਂ ਬੁੱਧਵਾਰ ਨੂੰ।
ਮਤਲਬ ਜਿਹੜਾ ਐਮਪੀ ਸ਼ਾਪ ਤੇ ਆਏਗਾ, ਪੰਜਾਹ ਡਾਲਰ ਦੀ ਗਰੋਸਰੀ ਲਏਗਾ ਤੇ ਉਹਨੂੰ ਇੱਕ ਤੁਸੀਂ ਅ, ਉਹਦੀ ਪਰਚੀ ਪਾਵੋਗੇ ਬਾਕਸ ਵਿੱਚ।
ਹਾਂਜੀ ਹਾਂਜੀ, ਪਰਚੀ ਪਾ ਦੇਣੀ ਆ। ਹਾਂਜੀ, ਪੰਜ ਪਰਚੀਆਂ ਕੱਢਣੀਆਂ ਜੀ ਬੁੱਧਵਾਰ ਨੂੰ ਸ਼ਾਮ ਨੂੰ ਸੱਤ ਵਜੇ।
ਬੁੱਧਵਾਰ ਨੂੰ ਸ਼ਾਮ ਨੂੰ ਸੱਤ ਵਜੇ।
ਹਾਂਜੀ, ਤੇ ਉਹਨਾਂ ਨੂੰ, ਹਾਂਜੀ ਹਾਂਜੀ, ਇਹ ਲਾਈਵ ਹੋਊਗਾ ਜੀ ਰੇਡੀਓ ਸਪਾਈਸ 'ਤੇ।
ਠੀਕ ਹੈ। ਇਹ ਲਾਈਵ ਕਰੋਗੇ ਜਾਂ ਕਿੱਦਾਂ? ਠੀਕ ਹੈ ਜੀ। ਠੀਕ ਹੈ।
ਤੇ ਸਾਰਿਆਂ ਨੂੰ ਅਪੀਲ ਆ ਵੀ ਆਣ ਕੇ ਆਪਣਾ ਆਪਣੀ ਸ਼ੋਪਿੰਗ ਵੀ ਕਰ ਲਓ ਤੇ ਟਿਕਟ ਵੀ ਲੈ ਲਓ।
ਠੀਕ ਹੈ ਜੀ।
ਹਾਂਜੀ।
ਤੇ ਟੀਨੂ ਸਾਹਿਬ, ਥੋੜਾ ਸਿਕਿਉਰਿਟੀ ਪੱਖੋਂ ਸਾਨੂੰ ਦੱਸੋ ਵੀ ਸਿਕਿਉਰਿਟੀ ਦੇ ਇੰਤਜ਼ਾਮ ਕਿੱਦਾਂ ਦੇ ਆ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਿਕਿਉਰਿਟੀ ਬਹੁਤ ਵਧੀਆ ਜੀ ਭਾਅ ਜੀ, ਜਦੋਂ ਫੈਮਿਲੀ ਸ਼ੋਅ ਆ, ਉਹਦੇ ਵਾਸਤੇ ਪੂਰਾ ਪ੍ਰਬੰਧ ਕੀਤਾ ਆਪਾਂ ਸਿਕਿਉਰਿਟੀ ਦਾ, ਪੂਰਾ ਵਧੀਆ ਹੋਊਗਾ।
ਠੀਕ ਹੈ।
ਹਾਂਜੀ।
ਤੇ ਸਿਕਿਉਰਿਟੀ ਕਿਵੇਂ, ਹੇਸਟਿੰਗ ਤੋਂ ਆ ਰਹੀ ਜਾਂ ਕੋਈ ਸਪੈਸ਼ਲ?
ਹੇਸਟਿੰਗ ਤੋਂ ਵੀ ਹੈ, ਸਪੈਸ਼ਲ ਓਕਲੈਂਡ ਤੋਂ ਵੀ ਆ ਰਹੇ ਆ, ਰੈੱਡ ਕ੍ਰੋਸ ਵਾਲੇ ਆ ਨਾਲੇ ਇੱਥੋਂ ਹੇਸਟਿੰਗ।
ਅੱਛਾ, ਠੀਕ ਹੈ।
ਹਾਂਜੀ, ਬਹੁਤ ਵਧੀਆ ਸਿਕਿਉਰਿਟੀ।
ਇਹਦਾ ਮਤਲਬ ਜਿਹੜੀਆਂ ਫੈਮਲੀਆਂ ਹੋਣਗੀਆਂ ਪੂਰੇ ਇੰਜੋਏ ਦੇ ਨਾਲ ਪਰਿਵਾਰਕ ਤੌਰ ਤੇ ਪ੍ਰੋਗਰਾਮ ਦੇਖਣਗੇ ਤੇ ਸਿਕਿਉਰਿਟੀ ਪੱਖੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਸੇਫ, ਹਾਂਜੀ, ਬਹੁਤ ਵਧੀਆ ਸੇਫ ਹੋਏਗਾ ਸਾਰਾ ਕੁਛ। ਇਹ ਨਹੀਂ ਨਹੀਂ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਏਗੀ ਕੋਈ।
ਠੀਕ ਹੈ।
ਇਹ ਤਾਂ ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਠੀਕ ਹੈ। ਤੇ ਪਰ ਫਿਰ ਲਾਸਟ ਵਿੱਚ ਤੁਸੀਂ ਸੱਦਾ ਦੇਣਾ ਚਾਹੁੰਦੇ ਵੀ ਇੱਕ ਵਾਰੀ ਜਿਹਨਾਂ ਦੀ ਟਿਕਟਾਂ ਰਹਿੰਦੀਆਂ, ਇੱਕ ਵਾਰੀ ਫਿਰ ਬੇਨਤੀ ਕਰ ਦਿਓ ਤਾਂ ਜੋ ਜਿਹੜੇ ਉਹਨਾਂ ਦੇ ਚਾਹਵਾਨ ਆ, ਉਹਨਾਂ ਦੇ ਸ਼ੌਕੀਨ ਆ, ਉਹ ਟਿਕਟਾਂ ਲੈ ਲੈਣ।
ਹਾਂਜੀ, ਅਸੀਂ ਫਿਰ ਇਹੀ ਕਹਿੰਦੇ ਵੀ ਇਹ ਨਾ ਹੋਵੇ ਤੁਸੀਂ ਮਿਸ ਕਰ ਜਾਓ, ਬਾਅਦ ਵਿੱਚ ਫਿਰ ਕਹੋ ਵੀ ਯਾਰ ਅਸੀਂ ਜਾਣਾ ਸੀ ਅਤੇ ਮਿਸ ਕਰ ਗਏ ਹਾਂ, ਕਿਉਂਕਿ ਆਲਮੋਸਟ ਤਾਂ ਭਰ ਚੱਲਾ ਆ ਅਤੇ ਜਿਹੜੇ ਵੀ ਹਜੇ ਪਲੈਨਿੰਗ ਕਰਦੇ ਆ ਉਹਨਾਂ ਕੋਲ ਸਿਰਫ ਦੋ ਤਿੰਨ ਦਿਨ ਆ ਅਤੇ ਉਹ ਆਪਣੀਆਂ ਟਿਕਟਾਂ ਔਰਗਨਾਈਜ਼ ਕਰ ਲੈਣ ਜੀ। ਠੀਕ ਹੈ।
ਲਓ ਜੀ, ਮੈਂ ਰੇਡੀਓ ਸਪਾਈਸ ਤੋਂ ਮਨਜੀਤ ਸੰਧੂ ਇੱਕ ਵਾਰ ਫੇਰ ਸਾਰੀ ਇੱਥੇ ਦੀ ਆਡੀਅੰਸ ਨੂੰ, ਲੋਕਾਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ ਕਿ ਟਿਕਟਾਂ ਬਹੁਤ ਤੇਜ਼ੀ ਨਾਲ ਦੌੜ ਰਹੀਆਂ ਆ। ਜਿਹੜੇ ਇਹਦੇ ਰੱਜ ਕੇ ਸ਼ੌਕੀਨ ਆ ਨਿਰਵੈਰ ਪੰਨੂ ਦੇ, ਉਹਨਾਂ ਨੂੰ ਸੁਣਨਾ ਚਾਹੁੰਦੇ, ਲਾਈਵ ਸੁਣਨਾ ਚਾਹੁੰਦੇ ਆ, ਤੇ ਉਹ ਆਪਣੀਆਂ ਟਿਕਟਾਂ ਛੇਤੀ ਛੇਤੀ ਇੱਕ ਦੋ ਦਿਨਾਂ 'ਚ ਕੰਪਲੀਟ ਕਰ ਲੈਣ, ਲੈ ਲੈਣ, ਤਾਂ ਜੋ ਪ੍ਰੋਗਰਾਮ ਦਾ ਬੈਠ ਕੇ ਨਜ਼ਾਰਾ ਦੇਖ ਦੇਖਿਆ ਜਾ ਸਕੇ। ਇੱਕ ਵਾਰ ਫਿਰ ਅਸੀਂ ਸਾਰੀ ਟੀਮ ਆਪ ਸਾਰਿਆਂ ਨੂੰ ਉੱਥੇ ਜੀ ਆਇਆਂ ਕਹਿਣ ਵਾਸਤੇ ਵੀ ਹੋਵਾਂਗੇ ਤੇ ਸਾਰਿਆਂ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਸਾਰੇ ਤੁਸੀਂ ਆਓ ਤੇ ਇਸ ਪ੍ਰੋਗਰਾਮ ਦਾ ਆਨੰਦ ਮਾਣੋ।
ਆਨੰਦ ਮਾਣੋ।
ਮਨਜੀਤ ਸੰਧੂ, ਰੇਡੀਓ ਸਪਾਈਸ, ਸਾਡੀ ਟੀਮ ਦੇ ਨਾਲ ਬਹੁਤ ਬਹੁਤ ਧੰਨਵਾਦ।